ਦੇਖ ਲਓ, ਮਰਨ ਕਿਨਾਰੇ ਹੀ ਆ, ਐਂ ਲੱਗਦਾ ਜਿਵੇਂ ਸਾਹ ਜਿਹੇ ਚੱਲਦੇ ਹੁੰਦੇ ਹੈਗੇ। ਕਾਟੂ ਮਾਲ ਦੇ ਵਿੱਚ ਤੁਸੀਂ ਦੋਸਤੋ ਦੇਖ ਸਕਦੇ ਹੋ, ਬਹੁਤ ਚੰਗੀਆਂ ਚੰਗੀਆਂ ਮੱਝਾਂ, ਝੋਟੀਆਂ, ਤੋਕੜ ਗੱਭਣ ਪਸ਼ੂ ਵੀ ਹੁੰਦੇ ਹੈਗੇ। ਇੱਕ ਇੱਧਰ ਵਿਚਾਰਾ ਦੇਖ ਲਓ, ਮਰਨ ਕਿਨਾਰੇ ਹੀ ਆ, ਐਂ ਲੱਗਦਾ ਜਿਵੇਂ ਸਾਹ ਜਿਹੇ ਚੱਲਦੇ ਹੁੰਦੇ ਹੈਗੇ, ਖਤਮ ਹੀ ਆ ਵਿਚਾਰਾ, ਕਿਸੇ ਨੂੰ ਕੋਈ ਪਰਵਾਹ ਨਹੀਂ ਇਹਦੀ। ਹੋ ਸਕਦਾ ਐਸ ਮੱਝ ਦਾ ਹੋਵੇ ਇਹ। ਕਾਟੂ ਮਾਲ ਹੀ ਆ ਤਕਰੀਬਨ ਇੱਧਰ ਸਾਰਾ, ਤੋਕੜ ਗੱਭਣ ਵੀ ਹੁੰਦੇ ਆ, ਕੱਟੇ, ਝੋਟੀਆਂ, ਛੋਟੇ ਛੋਟੇ ਬੱਚੇ ਵੀ ਹੁੰਦੇ ਹੈਗੇ। ਇੱਥੋਂ ਤੁਸੀਂ ਖਰੀਦ ਕੇ ਲੈ ਜਾਇਆ ਕਰੋ।
ਸਾਲ ਨੂੰ ਸਾਲ 3.5 ਸਾਲ ਦਾ।
ਇੱਧਰ ਵੀ ਝੋਟੀਆਂ ਦੇਖ ਲਓ ਤੁਸੀਂ, ਬਹੁਤ ਵਧੀਆ ਖੜੀਆਂ ਗਈਆਂ, ਜਮਾਂ ਗੱਭਣ ਹੋਣ ਦੇ ਲਾਇਕ ਆ, ਥੋੜ੍ਹੇ ਜਿਹੀ ਸੇਵਾ ਦੇ ਨਾਲ ਗੱਭਣ ਹੋ ਜਾਣਗੀਆਂ ਇਹ। ਕਾਟੂ ਮਾਲ ਦੇ ਵਿੱਚ ਖੜੀਆਂ, ਜੇ ਕਿਸੇ ਨੇ ਖਰੀਦ ਲਈਆਂ ਤਾਂ ਠੀਕ ਆ, ਨਹੀਂ ਇਹ ਵੀ ਵੱਢੀਆਂ ਜਾਣਗੀਆਂ। ਆ ਇੱਧਰ ਤੋਕੜ ਗੱਭਣ ਖੜੀ ਹੈਗੀ, ਤੋਕੜ ਗੱਭਣ ਇਹ ਆਮ ਕਿਸਾਨ ਵੇਚਣ ਆਇਆ ਪਿਆ।
ਹੈਲੋ।
ਇੱਧਰ ਕੱਟੇ ਹੈਗੇ ਦੋ।
ਹੈਲੋ, ਹਾਂਜੀ।
ਇੱਧਰ ਕੱਟੇ ਖੜੇ ਆ, ਝੋਟੇ। ਆਹ ਝੋਟੀ ਆ ਨੀਲੀ ਰਾਵੀ ਦੀ। ਆ ਕੱਟੇ ਹੈਗੇ, ਆ ਕੱਟੇ ਹੈਗੇ। ਆ ਕੱਟੀ ਹੈਗੀ ਛੋਟੀ। ਤੇ ਇੱਧਰ ਵੀ ਕੱਟੀਆਂ ਖੜੀਆਂ ਗਈਆਂ।
ਰੋਲ ਤਾਂ ਤੇਰੀ ਮਾਂ ਦੀ ਤੇਰੀ ਦੀ।
ਉਧਰ ਸੌਦਾ ਚੱਲੀ ਜਾਂਦਾ। ਕੁਛ ਗਾਈਆਂ ਇੱਧਰ ਖੜੀਆਂ ਦੇਖ ਸਕਦੇ ਹੋ ਤੁਸੀਂ। ਇੱਥੇ ਆਪਾਂ ਵੀਡੀਓ the and ਕਰਦੇ ਆਂ। ਵੀਡੀਓ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਜ਼ਰੂਰ ਕਰ ਦਿਓ।
ਉਹ ਕਿਵੇਂ ਬਾਬਲੀ ਬਾਹਰ ਜਿਹੜਾ ਵਾਲੀ ਕੁਰਸੀ
ਦੋ ਕੁ ਝੋਟੀਆਂ ਇੱਧਰ ਖੜੀਆਂ ਗਈਆਂ।
ਭਾਰ ਪੈਂਦਾ।